Rajpura ਨੇੜਲੇ ਪਿੰਡ ਨੀਲਾਪੁਰ ਵਿਖੇ ਮੁਹੱਲੇ ਗੁਆਂਢੀਆਂ ਦਾ ਮਾਮੂਲੀ ਤਕਰਾਰ ਨੇ ਖੂਨੀ ਰੂਪ ਧਾਰਨ ਕਰ ਗਿਆ, ਆਖਰਕਾਰ ਮੌਤ ਤੱਕ ਜਾ ਪੁੱਜਾ। ਸਿਟੀ ਪੁਲਿਸ ਨੇ ਮ੍ਰਿਤਕ ਬਲਦੇਵ ਸਿੰਘ ਦੀ ਪਤਨੀ ਦੇ ਬਿਆਨਾਂ ਤੇ ਕੇਸ ਦਰਜ ਕਰਕੇ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ। ਪੁਲਿਸ ਨੇ ਪਹਿਲਾਂ ਧਾਰਾ 307 ਅਧੀਨ ਪਰਚਾ ਦਰਜ ਕੀਤਾ ਸੀ, ਪਰ ਬਲਦੇਵ ਸਿੰਘ ਦੀ ਮੌਤ ਹੋ ਜਾਣ ਤੋਂ ਬਾਅਦ ਜੁਰਮ ਦੇ ਵਿੱਚ ਵਾਧਾ ਕੀਤਾ ਗਿਆ ਹੈ।
ਮੇਰੇ ਚਾਚਾ ਜੀ ਬਲਦੇਵ ਸਿੰਘ, ਉਰੇ ਘਰ ਸਾਡਾ ਮਕਾਨ ਬਣਦਾ ਹੈ, ਉਰੇ ਬੈਠੇ ਸੀਗੇ। ਉਰੇ ਸਾਡੀ ਕੋਈ ਪਾਣੀ ਦੀ ਵਿਵਸਥਾ ਨਹੀਂ ਸੀਗੀ, ਤਾਂ ਉਹ ਅੱਗੇ ਅੱਗੇ ਟਰੈਕਟਰ ਵਾਲੇ ਨੇ ਜੀ ਉੱਥੇ ਪੈਰ ਧੋਣ ਗਏ ਨੇ, ਚੋਂ ਗੰਡਾਸੀ ਸਿਰ 'ਚ ਮਾਰੀ ਤੇ ਅਸੀਂ ਉਹਨਾਂ ਨੂੰ ਚੱਕ ਕੇ ਏਪੀਜੇ ਰਜਿੰਦਰਾ ਹਸਪਤਾਲ, ਏਪੀਜੇ ਹਸਪਤਾਲ ਚਲੇ ਗਏ ਤੇ ਉੱਥੋਂ ਅਸੀਂ ਉਹਨਾਂ ਨੂੰ ਰੈਫਰ ਕਰਕੇ ਨੀਲਮ ਹਸਪਤਾਲ ਤੇ ਲੈ ਕੇ ਚਲੇ ਗਏ। ਅਸੀਂ ਉਹਨਾਂ ਨੂੰ 32 ਚ ਰੈਫਰ ਕੀਤਾ ਸੀਗਾ, ਪਰ ਉੱਥੋਂ ਅਸੀਂ ਨੀਲਮ ਲੈ ਗਏ ਜ਼ਿਆਦਾ ਕੰਡੀਸ਼ਨ ਖਰਾਬ ਹੋਣ ਕਰਕੇ। ਤੇ ਸਾਡੀ ਚਾਚੀ ਜੀ ਸੱਟਾਂ ਮਾਰੀ ਗਈਆਂ ਨੇ, ਉਹਨਾਂ ਨੂੰ ਵੀ ਏਪੀਜੇ ਚ ਲੈ ਗਏ ਸੀਗੇ, ਪਰ ਉਹਨਾਂ ਨੂੰ ਵੀ ਰਜਿੰਦਰਾ ਹਸਪਤਾਲ ਦਾ ਰੈਫਰ ਕਰਤਾ ਸੀਗਾ ਉਹਨਾਂ ਨੇ।
ਫਿਰ ਹੁਣ ਕੀ ਹੋਇਆ ਜੀ?
ਉਹ ਕੱਲ ਜੀ ਸਾਡੇ ਚਾਚਾ ਜੀ ਦਾ ਕੱਲ ਨੂੰ ਅਕਾਲ ਚਲਾਣਾ ਕਰ ਗਏ ਜੀ।
ਕੀ ਨਾਮ ਉਹਨਾਂ ਦਾ?
ਬਲਦੇਵ ਸਿੰਘ ਸੀਗਾ ਜੀ। ਹਾਂਜੀ।
ਤੇ ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਹੋਇਆ, ਉਹਦਾ ਕੀ ਪੁਲਿਸ ਕਾਰਵਾਈ ਕੀਤੀ ਪੁਲਿਸ ਨੇ?
ਹਾਂਜੀ, ਪੁਲਿਸ ਨੇ ਉਹਦਾ ਕਾਰਵਾਈ ਚੱਲ ਰਹੀ ਹੈ ਜੀ। ਇੱਕ ਬੰਦਾ ਦਾ ਪੁਲਿਸ ਨੇ ਕੱਲ ਪਰਸੋਂ ਤੋਂ 3-4 ਦਿਨ ਪਹਿਲਾਂ ਅਰੈਸਟ ਕਰ ਲਿੱਤਾ ਹੈ ਤੇ ਬਾਕੀ ਵਾਲੇ ਪੁਲਿਸ ਪ੍ਰਸ਼ਾਸਨ ਨੂੰ ਦੇ ਕੇ ਗਏ ਨੇ ਵੀ ਕਹਿੰਦੇ ਵੀ ਅਸੀਂ ਭੋਗ ਤੋਂ ਪਹਿਲਾਂ ਪਹਿਲਾਂ ਅਰੈਸਟ ਕਰ ਲਾਂਗੇ।
ਕਿੰਨੇ ਬੰਦੇ ਖਿਲਾਫ ਟੋਟਲ ਪਰਚਾ ਦਰਜ ਹੋਇਆ?
ਪ੍ਰੇਮ ਸਿੰਘ ਦਾ ਉਹਦਾ ਪਰਿਵਾਰ ਹੈ ਜੀ ਤੇ 3-4 ਬੰਦੇ ਹੋਰ ਨੇ ਜੀ।
ਤੇ ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕੀਤਾ, ਹੁਣ ਤੁਸੀਂ ਸੈਟੀਸਫਾਈ ਹੈ?
ਹਾਂਜੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ।
ਸਾਡੇ ਆਪਣਾ 16/4 ਨੂੰ ਇੱਕ ਇੱਥੇ ਲੜਾਈ ਝਗੜਾ ਹੋਇਆ ਸੀਗਾ ਨੀਲਪੁਰ ਦੇ ਵਿੱਚ, ਜਿਹਦੇ ਵਿੱਚ ਪ੍ਰੇਮ ਸਿੰਘ ਤੇ ਗੁਰਵਿੰਦਰ ਸਿੰਘ ਵਗੈਰਾ ਨਾਂ ਦੇ ਜਿਹੜੇ ਵਿਅਕਤੀ ਸੀਗੇ, ਉਹਨਾਂ ਵੱਲੋਂ ਇੱਕ ਕ੍ਰੋਸ ਪਰਚਾ ਹੋਇਆ ਸੀ, ਜਿਹਦੇ ਬਲਦੇਵ ਸਿੰਘ ਵਗੈਰਾ ਤੋਂ ਦੁਬਾਰੇ ਕ੍ਰੋਸਿੰਗ ਦੇ ਵਿੱਚ 307 ਦਾ ਪਰਚਾ ਦਿੱਤਾ, ਜਿਹੜਾ ਨੀਲਪੁਰ ਹਸਪਤਾਲ ਦੇ ਵਿੱਚ ਦਾਖਲ ਸੀਗਾ, ਜਿਹਦੀ FIR number ਆਪਣਾ 72 ਸੀਗੀ। ਤੇ ਕੱਲ ਜਿਹੜਾ ਬਲਦੇਵ ਸਿੰਘ ਨਾਂ ਦਾ ਵਿਅਕਤੀ ਸੀਗਾ ਨਾ, ਉਹਦੀ ਡੈਥ ਹੋ ਗਈ ਸੀ। ਉਹਦੇ ਅਸੀਂ ਕੱਲ 302 ਦਾ ਵਾਧਾ ਕਰਕੇ 302 ਦੇ ਵਿੱਚ ਪਰਚਾ ਦੇਤਾ ਸੀਗਾ, ਜਿਹਦੇ ਵਿੱਚ ਇੱਕ ਪ੍ਰੇਮ ਸਿੰਘ ਦਾ ਬੇਟਾ ਸੀਗਾ ਗੁਰਵਿੰਦਰ ਸਿੰਘ, ਉਹਦੀ ਅਰੈਸਟ ਵੀ ਪਾ ਲਈ ਆ। ਠੀਕ ਹੈ, ਦੋ ਬੰਦੇ ਹੋਰ ਨਾਮਜ਼ਦ ਕੀਤੇ ਨੇ, ਜਿਹੜੇ ਰਹਿੰਦੇ ਆ ਉਹਨਾਂ ਨੂੰ ਬਹੁਤ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰ, ਕਿਹੜੇ ਕਿਹੜੇ ਬੰਦੇ ਨਾਮਜ਼ਦ ਕੀਤੇ ਗਏ?
ਇਹਦੇ ਵਿੱਚ ਇੱਕ ਹੈਗਾ ਗੁਰਦੀਪ ਸਿੰਘ ਹੈ ਜੀ, ਜਿਹੜਾ ਧਮੋਲੀਓ ਪਿੰਡ ਦਾ ਰਹਿਣ ਵਾਲਾ, ਇੱਕ ਉਹਨਾਂ ਦਾ ਬੇਟਾ ਹੈ ਜੀ। ਦੋ ਬੰਦੇ ਹੋਰ ਨਾਮਜ਼ਦ ਕੀਤੇ ਆ, ਨਾਮਜ਼ਦ ਕੀਤੇ ਆ।
ਕਿਹਨਾਂ ਦੇ ਬਿਹਾਫ ਤੇ ਪਰਚੇ ਦਰਜ ਹੋਏ?
ਇਹ ਇਹਨਾਂ ਦੀ ਬਲਦੇਵ ਸਿੰਘ ਜੀ ਮਿਸਿਜ ਹੈ, ਉਹਨਾਂ ਦੇ ਨਾਂ ਤੇ ਉਹਨਾਂ ਵੱਲੋਂ ਪਰਚਾ ਦਰਜ ਹੋਇਆ ਜੀ।
ਕੀ ਕੀ ਦੱਸਦੇ ਵੀ ਕਿ ਲੜਾਈ ਝਗੜਾ ਕਿਸ ਗੱਲ ਪਿੱਛੇ ਹੋਇਆ ਸੀ? ਕੋਈ ਦੱਸੀ ਗੱਲਬਾਤ?
ਇਹਨਾਂ ਦੀ ਕੋਈ ਆਪਸੀ ਜੀ ਪਰਿਵਾਰ ਦੀ, ਮਤਲਬ ਜਿੱਦਾਂ ਗੁਆਂਢ 'ਚ ਰਹਿੰਦੇ ਆ, ਛੋਟੀ ਛੋਟੀ ਗੱਲਾਂ ਤੇ ਹੀ ਝਗੜਾ ਹੋਇਆ, ਜਿਹੜਾ ਕਾਫੀ ਵੱਡਾ ਹੋ ਕੇ ਨਿਬੜਿਆ ਜੀ।
ਮਤਲਬ ਇਹ ਗੁਆਂਢ ਦੇ ਜਿਹੜਾ ਝਗੜਾ ਸੀਗਾ, ਕਤਲ ਤੱਕ ਪਹੁੰਚ ਗਿਆ ਜੀ ਕੰਮ?
ਹਾਂਜੀ, ਇਹ ਕਤਲ ਤੱਕ ਪਹੁੰਚ ਗਿਆ ਜੀ। ਦੇਖੋ, ਪਹਿਲਾਂ ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ, ਬਲਦੇਵ ਸਿੰਘ ਜਿਹੜਾ ਕਾਫੀ ਸਿਰ ਦੇ ਵਿੱਚ ਸੱਟਾਂ ਸੀਗੀਆਂ, ਉਹ ਸੱਟਾਂ ਨਾ ਝੱਲਦੇ ਹੋਏ ਕੱਲ ਉਹਦੀ ਡੈਥ ਹੋ ਗਈ ਸੀਗੀ।
ਇਹ ਕਦੋਂ ਸਰ ਹੋਈ ਸੀ ਲੜਾਈ ਜੀ?
ਇਹ ਲੜਾਈ 16/5 ਨੂੰ ਹੋਈ ਸੀਗੀ, 16/4 ਨੂੰ, ਸੌਰੀ, 16/4 ਨੂੰ ਸਰ।
16/4। ਪਰ ਇੰਨੇ ਦਿਨ ਫਿਰ ਐਡਮਿਟ ਰਿਹਾ ਜੀ?
ਇਹ ਦਾਖਲ ਰਿਹਾ ਜੀ ਨੀਲਮ ਹਸਪਤਾਲ।
ਹੁਣ ਸਰ ਟੋਟਲ ਕਿੰਨੇ ਬੰਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਹੁਣ ਟੋਟਲ ਪਹਿਲਾਂ ਚਾਰਾਂ ਦੇ ਸੀਗਾ ਸੀ, ਦੋ ਹੋਰ ਤੇ 6 ਬੰਦਿਆਂ ਦੇ ਟੋਟਲ ਪਰਚਾ ਦਰਜ ਹੋਇਆ ਜੀ।
6 ਬੰਦੇ ਪਰਚੇ ਦਰਜ ਹੋਏ।
ਜੀ ਜੀ ਜੀ
ਤੇ ਅਰੈਸਟ ਕਿੰਨੇ ਦੀ ਪੈ ਗਈ ਜੀ?
ਇਹ ਇੱਕ ਦੀ ਅਰੈਸਟ ਪਈ ਆ ਜੀ, ਬਾਕੀ ਵੀ ਦੂਜਿਆਂ ਦੀ ਬਹੁਤ ਜਲਦੀ ਪਾ ਲਾਂਗੇ ਅਰੈਸਟ।
ਇਹ ਸਰ ਇੱਕ ਮਹੀਨਾ ਹੋ ਗਿਆ ਜੀ, ਵੀ ਬੰਦੇ ਜਿਹੜੇ ਕਿੱਥੇ ਲੁਕਿਆ ਲੱਗਿਆ ਰਿਹਾ, ਕੋਈ ਸਾਰੇ ਤਫਤੀਸ਼ ਹੈ ਜੀ?
ਹਾਂ, ਉਹ ਲੱਗੇ ਹੋਏ ਆ ਜੀ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹ ਬਾਹਰ ਅੰਦਰ ਵੀ ਅਸੀਂ ਇਹਨਾਂ ਦੀ ਰਿਸ਼ਤੇਦਾਰੀਆਂ ਹੋਰ ਕਾਫੀ ਰੇਡਾਂ ਕੀਤੀਆਂ ਨੇ, ਸਾਡੀਆਂ ਹੋਰ ਵੀ ਟੀਮਾਂ ਕੰਮ ਕਰ ਰਹੀਆਂ ਨੇ, ਕਾਊਂਟਰ ਇੰਟੈਲੀਜੈਂਸ ਵਗੈਰਾ ਵੀ ਸਾਡੀ ਕੰਮ ਕਰ ਰਹੀ ਹੈ ਇਹਦੇ ਤੇ। ਅਸੀਂ ਬਹੁਤ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜੀ।
ਕੀ ਲੱਗਦਾ ਜਿਹੜੇ ਬਾਕੀ ਬੰਦੇ ਰਹਿੰਦੇ ਸਾਰੇ ਕਿਸ ਜਲਦੀ ਹੋ
ਬਹੁਤ ਜਲਦੀ ਜੀ, ਬਹੁਤ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਨੂੰ।
ਪਰਿਵਾਰ ਨੂੰ ਇਨਸਾਫ ਮਿਲਣ ਦੀ ਸੰਭਾਵਨਾ ਹੈਗੀ?
ਹਾਂਜੀ, ਮੇਰੇ ਪਰਿਵਾਰ ਨਾਲ ਵੀ ਗੱਲ ਹੋਈ ਆ, ਉਹਨੂੰ ਵੀ ਅਸੀਂ ਇਹੀ ਵਿਸ਼ਵਾਸ ਦਵਾਇਆ ਵੀ ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ ਜੀ।
ਸੰਸਕਾਰ ਕਰਨ ਵਾਸਤੇ ਰਾਜੀ ਹੋ ਗਏ ਹੁਣ?
ਹਾਂਜੀ, ਸਾਰੇ ਰਾਜੀ ਆ ਜੀ, ਸੰਸਕਾਰ ਕਰਨਗੇ। ਉਸ ਤੋਂ ਬਾਅਦ ਮੈਂ ਸ਼ਾਮ ਨੂੰ ਮੀਟਿੰਗ ਵੀ ਰੱਖੀ ਹੈ ਇਹਨਾਂ ਨਾਲ, ਸ਼ਾਮ ਨੂੰ ਫਿਰ ਦੁਬਾਰੇ ਅਸੀਂ ਮੀਟਿੰਗ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।